ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਵੜਾ ਦਿਖਾਵਾਂਗੇ। ਇੱਕ ਦਿਖਾਉਣੀ ਆ ਤਿੰਨ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਤੇ ਰੇਟ ਬਿਲਕੁਲ ਵਾਜਬ, ਤੇ ਤਿੰਨਾਂ ਦੇ ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਵੀਰ ਤੋਂ ਪੁੱਛਦੇ ਆਓ। ਚੱਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ, ਤਹਿਸੀਲ ਨਿਹਾਲ ਸਿੰਘ ਵਾਲਾ। ਇਹ ਨਾ ਮੋਗਾ ਬਰਨਾਲਾ ਹਾਈਵੇ ਤੇ ਪਿੰਡ ਪੈ ਗਿਆ।
ਠੀਕ ਆ,
ਇੱਧਰ ਆਪਣੇ ਟੱਲੇ ਵਾਲ, ਇੱਧਰ ਆਪਣੇ ਬਿਲਾਸਪੁਰ ਆ ਮੋਗੇ ਸਾਈਡ ਨੂੰ।
ਠੀਕ ਹੈ, ਹਿੰਮਤਪੁਰ ਦਾ ਨਾਕਾ ਨੇੜੇ ਆ ਗਿਆ।
ਹਿੰਮਤਪੁਰੇ ਦਾ ਨਾਕਾ ਨੇੜੇ ਆ ਗਿਆ। ਨੰਬਰ ਸਤੱਤਰ ਇੱਕ ਚੁਰਾਨਵੇਂ ਛਪੰਜਾ ਪੰਜ ਬਾਰਾਂ ਵੀਰੇ।
ਸਤੱਤਰ ਇੱਕ ਚੁਰਾਨਵੇਂ, ਠੀਕ ਹੈ।
ਛਪੰਜਾ ਪੰਜ ਬਾਰਾਂ।
ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਇਹਦਾ ਵੀਰੇ ਪਹਿਲੇ ਸੂਏ ਸੂਈ ਆ, ਦੰਦ ਹਜੇ ਮੈਂ ਦੇਖੇ ਨਹੀਂ ਕਿ ਸ਼ਾਇਦ ਦੋ ਦੰਦ ਹੋਊਗੀ ਇਹ ਵੈੜ।
ਠੀਕ ਹੈ, ਪੱਕਾ ਕਨਫਰਮ ਨਹੀਂ।
ਹਾਂ, ਦੇਖ ਹੀ ਲੈਨੇ ਆਪਾਂ। ਤੇ ਚਾਰ ਦੰਦ ਆ ਵੀਰੇ ਇਹ।
ਠੀਕ ਹੈ, ਚੌਕ ਦੇ ਕੱਢਦੀ ਹੋਵੇ
ਹਾਂ, ਚੌਕ ਦੇ ਕੱਢਦੀ ਆ। ਤੇ ਇਹਦਾ ਵੀਰੇ ਹਜੇ ਨਾ ਰਾਤ ਹੀ ਸੂਈ ਆ ਢਿੱਲੋਂ।
ਜੀ।
ਆਹ ਬੱਸੀ ਦਿੱਤੀ ਆ ਨੇ, ਬੱਸੀ ਵੀ ਵਿੱਚ ਕਨਫਰਮ ਕਰਾ ਦਿੰਦੇ ਆ।
ਠੀਕ ਹੈ,
ਆਹ ਦੇਖ, ਹਾਂ ਪਾਲਕ ਬੱਸੀ ਆ।
ਬੱਚੀ ਵੀ ਸੋਹਣੀ ਪਾਲਕਾ ਪਿੱਛੇ ਹਨਾ। ਕਿੰਨਾ ਕੁ ਦੁੱਧ ਚੋਇਆ ਸਵੇਰੇ ਇਹਦਾ?
ਇਹਦਾ ਵੀਰੇ ਸਵੇਰੇ ਚਾਰ ਕੁ ਲੀਟਰ ਕੱਢਤਾ ਸੀ, ਬਾਹਲੀ ਨਹੀਂ ਖਾਲੀ ਕੀਤੀ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਯਾਰ ਸੋਲਾਂ ਸਤਾਰਾਂ ਦਾ ਮਾਮੂਲੀ ਗੱਲ ਆ, ਜਾਤ ਦੇ ਹਿਸਾਬ ਨਾਲ ਜਾਤ ਬੈਠਦੀ ਹੈਗੀ ਆ।
ਤੇ ਬਾਕੀ ਥਣ ਗੁਲਾਬੀ ਗੁਲਾਬੀ, ਚਵਾਈ ਬੜੀ ਕੰਮ ਦੀ ਹੋਊ ਜੀ।
ਚਵਾਈ ਦਾ ਵੀਰੇ ਬੜੀ ਕੰਮ ਦੀ ਆ ਯਾਰ, ਜਿਹੜਾ ਰੱਖਣ ਵਾਲਾ ਬੰਦਾ ਲੈ ਗਿਆ ਨਾ ਉਹ ਯਾਦ ਰੱਖੂਗਾ।
ਰੇਟ ਰੇਟ ਕੀ ਰੱਖਿਆ ਤੇ ਵੇਚਣ ਜਿਹੜਾ?
ਵੇਚਣ ਵਾਲਾ ਯਾਰ ਇਹਦਾ ਦੇਣ ਲੈਣ ਜਾਈ ਪੈਂਹਠ ਹਜ਼ਾਰ ਦੀ ਵੜ ਦੇ ਦੇ, ਮਾਨਤਾਨ ਕਰਦੇ ਆ ਮੌਕੇ ਤੇ।
ਗੁੰਜਾਇਸ਼ ਹੋ ਜੂਗੀ ਤੋਰ ਦੇ। ਪਹਿਲਾ ਨੰਬਰ ਤੇ ਬੈਠ ਦੇਖ ਸਕਦੇ ਹੋ, ਪਲੂਣ, ਪਹਿਲਾ ਸੂਆ, ਮੂੰਹੋਂ ਚਾਰ ਦੰਦ। ਤੇ ਵੀਰੇ ਜੇਰ ਜੂਰ ਜਮਾ ਡਾਨਾ।
ਵੀਰੇ ਵੀਡੀਓ ਬਣਾਈ ਪਈ ਆ, ਜਿਹੜਾ ਲਊਗਾ ਨਾ ਉਹਨੂੰ ਵੀਡੀਓ ਦਿਖਾ ਦਿਆਂਗੇ,
ਠੀਕ ਆ, ਪੈਂਟ ਦੇ ਵਿੱਚੋਂ ਨਰਮ ਕਰ ਦਾਂਗੇ ਹਨਾ।
ਮਾਨਤਾਨ ਕਰ ਦਾਂਗੇ ਵੀਰੇ ਪੈਂਹਠ ਚੋਂ।
ਠੀਕ ਹੈ, ਚੋਂ
ਬੈਠ ਦਾ ਕੱਦ ਕਾਠੀ ਦੇਖ ਬੈਠ ਦੀ, ਨਾਲੇ ਬਣਤਰ ਦੇਖ ਯਾਰ ਭਰਾ। ਪਹਿਲੀ ਗੱਲ ਤਾਂ ਇਹੋ ਜਿਹੀ ਬੈਠ ਤੋਕੜ ਗੱਭਣ ਅਗਲਾ ਪੰਜਾਹ ਬਵੰਜਾ ਦੀ ਦਿੰਦਾ ਆਪਾਂ ਨੂੰ।
ਠੀਕ ਹੈ, ਜਾਇਜ਼ ਆਪਾਂ ਪੈਂਟ ਚੋਂ ਮਾਨਦਾਨ ਕਰ ਦੇਣਾ।
ਹਾਂ
ਦੁੱਧ ਕਹਿੰਦਾ ਆਪਾਂ ਪੰਦਰਾਂ ਸੋਲਾਂ ਮੰਨ ਕੇ ਲੈ ਲੈ, ਚੰਗੀ ਕੇਅਰ ਵਾਲਾ ਹੋਇਆ ਵੱਧ ਵੀ ਲੈ ਸਕਦਾ ਬੰਦਾ।
ਆਰਾਮ ਨਾਲ ਵੀਰੇ, ਆਰਾਮ ਨਾਲ ਪੰਦਰਾਂ ਸੋਲਾਂ ਕਿਲੋ ਤਾਂ ਬਾਹਰ ਹੀ ਦਊਗੀ।
ਤੇ ਬਾਕੀ ਫਿਟਿੰਗ ਵਾਲਾ ਲੇਵਾ ਜਮਾ ਨਾ ਬਿਮਾਰੀ ਤਾਂ ਬੈਠ ਦੇ ਨੇੜ ਦੀ ਵੀ ਨਹੀਂ ਲੰਘਣੀ, ਕਿਉਂਕਿ ਲੇਵਾ ਇੰਨਾ ਸਾਫ ਸੁਥਰਾ, ਕੰਪੈਕਟ ਹਵਾਨਾ, ਹੱਥੀ ਚੋਲਿਓ ਚਾਹੇ ਮਸ਼ੀਨੀ ਚੋਲਿਓ, ਕੰਪੈਕਟ ਹਵਾਨੇ ਦੀ ਆ, ਠੰਡੀ ਸੀਲ ਵਾਧੂ ਆ ਜਮਾ,
ਮੈਂ ਕਹਿੰਦਾ ਵੀਰੇ ਜਿਵੇਂ ਮਰਜ਼ੀ ਲੈ ਇੱਥੇ ਖੜਾ ਕੇ ਵੀ ਲੇਵੇ ਨੂੰ ਜਿਵੇਂ ਮਰਜ਼ੀ ਹੱਥ ਫੇਰ ਚੱਲ, ਕੋਈ ਮਤਲਬ ਨਹੀਂ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਆਪਾਂ ਗੱਭਣ ਦੇਖੀਏ ਨੇ, ਕਿੰਨੇ ਟਾਈਮ ਦੀ ਕੱਚੀ ਆਈ?
ਇਹ ਵੀਰੇ ਦਸ ਦਿਨ ਹਜੇ ਆਰਾਮ ਨਾਲ ਲੈ ਜਾਣੇ ਆ।
ਅੱਛਾ, ਦਸ ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਆ।
ਹਾਂ, ਦਸ ਦਿਨ ਪੂਰੇ ਬਾਕੀ ਪਏ ਆ ਹਜੇ।
ਸੂਆ ਸੂੰਦੀ ਆ ਦੂਜਾ।
ਸੂਆ ਦੂਜਾ ਗਿਆ ਵੀਰੇ, ਮਾਲਕਾਂ ਨੇ ਦੱਸਿਆ। ਠੰਡੀ ਸੀ ਇਹ ਵੀ ਬਹੁਤ ਆ, ਭਾਵੇਂ ਜਿਵੇਂ ਮਰਜ਼ੀ ਲੈ ਬੰਦਾ ਬੈਠਾ ਰਵੇ ਜਾਂ ਬੁੜੀਆਂ ਚੋਂਦੀਆਂ ਜਿਵੇਂ ਡਰਦੇ ਆ, ਕੋਈ ਮਤਲਬ ਹੀ ਨਹੀਂ ਯਾਰ।
ਠੀਕ ਹੈ, ਠੀਕ ਹੈ, ਹਲਕਾ ਫੁਲਕਾ ਕ੍ਰਾਸ ਆ ਗਿਆ ਹਨਾ।
ਹਾਂ ਬੇਲੂ ਜਾਂ ਚੱਲ ਗਰਮੀਆਂ ਚ ਲੋਟ ਰਹਿੰਦੀ ਹੈ ਯਾਰ ਇਹ ਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਪੱਚੀ ਕਿਲੋ ਦਾ ਆਰਾਮ ਨਾਲ ਹੀ ਮਾਲਕਾਂ ਨੇ ਕਿਹਾ ਬਈ ਚੋਲੇਗਾ।
ਰੇਟ ਕੀ ਰੱਖਿਆ ਇਹਦੇ ਵਿੱਚ ਯਾਰ?
ਇਹਦਾ ਵੇਚਣ ਵਾਲਾ ਯਾਰ ਬਹੱਤਰ ਹਜ਼ਾਰ ਦੀ ਵੜ ਦੇ ਦਾਂਗੇ, ਕਰ ਦਿਆਂਗੇ ਮਾਨ।
ਗੁੰਜਾਇਸ਼ ਹੋ ਜੂਗੀ ਤੋਰ ਦੇ। ਫੇਸ ਕੁਆਲਿਟੀ ਪਹਿਲਾਂ ਦੇਖ ਸਕਦੇ ਹੋ ਬੈਠ ਦਾ, ਥਣ ਹਵਾਨਾ ਸੋਹਣਾ ਸਾਫ ਸੁਥਰਾ, ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ।
ਪਹਿਲੇ ਸੂਏ ਬਾਈ ਤੇਈ ਕਿਲੋ ਦੁੱਧ ਦੇ ਨੀਅਰ ਅਬਾਊਟ ਚੱਲੀ ਵੀ ਹੈ, ਚੌਵੀ ਪੱਚੀ ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਬੰਦਾ, ਠੰਡੀ ਸੀਲ ਦਾ ਕੋਈ ਅੰਤ ਨਹੀਂ। ਸੋ ਹਲਕਾ ਜਿਹਾ ਕ੍ਰਾਸ ਪਾਉਣਾ ਪੈਂਦਾ, ਦੁੱਧ ਵੀ ਚੰਗਾ ਦਊਗੀ ਤੇ ਪਲੱਸ ਫੈਟ ਵੀ। ਤੇ ਰੇਟ ਬਹੱਤਰ ਹਜ਼ਾਰ ਚੋਂ ਨਰਮ ਹੋ ਜਾਊਗੀ
ਵੀਰੇ, ਮਾਨਤਾਨ ਕਰ ਦਾਂਗੇ ਯਾਰ ਆਇਆ ਦਾ।
ਬਹੱਤਰ ਦੇ ਵਿੱਚੋਂ,
ਹਾਂ, ਕਈ ਵਾਰੀ ਬੰਦਾ ਕਹਿੰਦਾ ਪੰਜਾਹ ਲੈ ਲੈ, ਬਵੰਜਾ ਲੈ ਲੈ, ਵੀਰੇ ਉਹਨਾਂ ਨੂੰ ਆਪਾਂ ਬੈਠ ਨਹੀਂ ਵੇਚਣੀ।
ਠੀਕ ਆ, ਉਹ ਫਾਇਦਾ ਕੋਈ ਨਹੀਂ ਹਨਾ,
ਹਾਂ, ਉਹਦਾ ਐਵੇਂ ਯਾਰ ਫਿਰ ਆਪ ਨੂੰ ਨਹੀਂ ਦਿੰਦਾ ਕੋਈ ਹਨਾ, ਇਹ ਤਾਂ ਗੱਲ ਮੰਨ।
ਜਾਇਜ਼ ਗੱਲ। ਸੋ ਆਪਾਂ ਰੇਟ ਉਹਨਾਂ ਕਰਿਆ ਵੇਚਣੇ ਵਾਲਾ ਜਾਂ,
ਵੇਚਣ ਵਾਲਾ ਹੀ ਆਪਾਂ ਪਹਿਲਾਂ ਵੀ ਢਿੱਲੋਂ ਹਜ਼ਾਰ ਛੋੜ ਕੀਤੀ ਹੈ ਲੱਖ ਚੋਂ ਜਰਸੀ ਬੈਠ ਦੀ।
ਠੀਕ ਹੈ।
ਇਹ ਬੰਦੇ ਖੁਸ਼ ਹੋ ਗਏ ਆ ਕੇ, ਆਪਣੀ ਜਿੰਨੀ ਕੀ ਗੱਲ ਹੁੰਦੀ ਹੈ ਉਨੀ ਕੀ ਦੱਸਦੇ ਆ।
ਜਿਹਨੇ ਨਹੀਂ ਲੈਣੀ ਉਹ ਸੱਠ ਵੀ ਲਈ ਜਾਂਦੇ ਹੋਣਗੇ,
ਹਾਂ, ਉਹ ਬਾਈ ਇੱਕ ਨੇ ਬਵੰਜਾ ਲਾਤਾ ਉਹਦੇ ਤੇ, ਉਹ ਬੈੜ ਲੱਖ ਵਾਲੀ ਆ, ਉਹ ਬਵੰਜਾ ਲਾਉਂਦਾ ਸੀ ਉਹ ਬੰਦਾ।
ਠੀਕ ਹੈ। ਸੋ ਵਪਾਰ ਦਾ ਕੰਮ ਆ, ਵਪਾਰੀ ਨੂੰ ਮੰਨ ਕੇ ਚਲੋ ਚਾਸੂ ਦੇ ਵਿੱਚ ਦੀ ਦਿਹਾੜੀ ਬਣੋ ਤੇ ਚਲੋ ਗਾਹਾਂ। ਤੀਜੇ ਨੰਬਰ ਤੇ ਆਪਾਂ ਦੇਖਿਆ ਜਿਹੜੀ ਤੋਕੜ ਗੱਭਣ ਹਨਾ, ਕੈ ਕੁ ਮਹੀਨੇ ਦੀ ਗੱਭਣ ਹੈ ਇਹ?
ਹਾਂ, ਇਹ ਇਹਦਾ ਤਿੰਨ ਮਹੀਨੇ ਦੀ ਗੱਭਣ ਆ ਯਾਰ ਭਰਾ।
ਤਿੰਨ ਮਹੀਨੇ ਦੀ ਗੱਭਣ, ਚੈੱਕ ਕਨਫਰਮ ਆ।
ਮੈਂ ਕਹਿੰਦਾ ਯਾਰ ਆਪਦਾ ਡਾਕਟਰ ਨਾਲ ਲਿਆਵੇ, ਆਪਾਂ ਤਾਂ ਕਰਾ ਕੇ ਲਿਆਉਂਦੇ ਹੁੰਦੇ ਆ।
ਸੋ ਤੋਕੜ ਗੱਭਣ ਦੀ ਮੈਂ ਗੱਲ ਰਿਪੀਟ ਦੁਬਾਰੇ ਫੇਰ ਕਰ ਦਿੰਦਾ, ਬਾਅਦ ਚ ਮੈਨੂੰ ਫੋਨ ਢਿੱਲੋਂ ਤੂੰ ਫਲਾਣੇ ਦਾ ਵੀਡੀਓ ਪਾਈ ਸੀ, ਇਹ ਹੋ ਗਿਆ ਜੋ ਹੋ ਗਿਆ। ਤੁਹਾਡਾ ਪੈਸਾ ਤੁਹਾਡੀ ਜੇਬ 'ਚ ਆ, ਬਾਈ ਦੀ ਬੈੜ ਬਾਈ ਦੇ ਘਰੇ ਹਲੇ ਚੈੱਕ ਕਰਾ ਕੇ ਫੇਰ ਬਾਈ ਨੂੰ ਪੈਸੇ ਦੇਣੇ ਆ, ਕੋਈ ਜ਼ਬਰਦਸਤੀ ਨਹੀਂ ਜੇਬ ਦੇ ਵਿੱਚੋਂ ਡਾਕਾ ਮਾਰ ਕੇ ਪੈਸੇ ਖੋਹਦਾ ਹੁੰਦਾ।
ਹਾਂ, ਆਪਦੀ ਚੈੱਕ ਕਰਾ ਲਿਓ ਯਾਰ ਵੀਰੇ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਬਾਅਦ ਚੋਂ ਕਹਿੰਦਾ ਸਾਡਾ ਠੱਗੀ ਹੋ ਗਈ, ਠੱਗੀ ਤਾਂ ਉਹ ਹੁੰਦੀ ਆ ਵੀ ਆਪਾਂ ਪੈਸੇ ਪਵਾਲੇ ਗਾਂ ਨਹੀਂ ਦਿੱਤੀ ਜਾਂ ਬਾਂਹ ਨੂੰ ਬਟਾ ਦੇ ਕੇ ਖੋਹਲੇ ਪੈਸੇ, ਸਾਡੇ ਨਾਲ ਬੇਈਮਾਨੀ ਕਰ ਲਈ, ਉਹ ਲੁੱਟ ਖਸੁੱਟ ਹੁੰਦੀ ਆ।
ਹਾਂ ਹਾਂ, ਗੱਲ ਸਹੀ ਹੈ,
ਸੋ ਬਾਅਦ ਚੋਂ ਵਪਾਰੀ ਨੂੰ ਬਦਨਾਮ ਕਰਨਾ ਕੋਈ ਫਾਇਦਾ ਨਹੀਂ ਹੁੰਦਾ।
ਸਹੀ ਗੱਲ ਆ।
ਖਰੀਆਂ ਗੱਲਾਂ ਮੈਂ ਵੀਡੀਓ 'ਚ ਬੋਲਦੀਆਂ। ਤੋਕੜ ਗੱਭਣ ਚੈੱਕ ਕਰਾ, ਆਪਣੀ ਚੈੱਕ ਕਰਾਈ ਵੀ ਆ।
ਮੇਰੀ ਤਾਂ ਕਰਾਈ ਵੀ ਆ ਵੀਰੇ, ਮੈਨੂੰ ਤਾਂ ਫੁੱਲ ਤਸੱਲੀ ਆ ਯਾਰ।
ਦੁੱਧ ਕਿੰਨਾ?
ਦੁੱਧ ਵੀਰੇ ਇਹਦੇ ਥੱਲੇ ਛੇ ਕਿਲੋ ਆ, ਪੰਜ ਮੰਨ ਕੇ ਆ ਜੇ ਅਗਲਾ।
ਥੋੜੀ ਮੂਹਰਲੀ ਗਾੜੀ ਦੀ ਭਾਰੀ ਆ ਹਨਾ।
ਹਾਂ, ਮੂਹਰਲੀ ਗਾੜੀ ਦੀ ਭਾਰੀ ਆ, ਥਣ ਤਾਂ ਮਗਰ ਹੈਗਾ ਪੂਰਾ, ਪਰ ਉਹ ਬਈ ਛੋਟਾ ਹੈਗਾ ਯਾਰ। ਜੇ ਕੋਈ ਬੰਦਾ ਜਿਵੇਂ ਕਹੀਏ ਪਾਲਕ ਵੀ ਇਹਦੇ ਚ ਤਾਂ ਫਾਇਦੇ ਚ ਰਹੂਗਾ। ਇਹਦਾ ਆਪਾਂ ਰੇਟ ਹੀ ਜਮਾ ਜਾਇਜ਼ ਕਰ ਦੇਣਾ ਢਿੱਲੋਂ।
ਕਿੰਨੇ ਦੀ ਗੱਡੀ ਚੜਾਉਣੀ ਆ ਇਹ?
ਇਹ ਵੀਰੇ ਬੱਤੀ ਹਜ਼ਾਰ ਦੀ ਜਿਹੜਾ ਲਏ, ਮੁੱਲ ਚਾਲੀ ਨਹੀਂ ਕਰਦੇ, ਪੰਤਾਲੀ ਨਹੀਂ ਕਰਦੇ ਇਹਦਾ।
ਅੱਜ ਜਿਹੜਾ ਫੰਡਰ ਬੱਚੀ ਅਠਾਈ ਤੀਹ ਹਜ਼ਾਰ ਬੰਦਾ ਲਾ ਦਿੰਦਾ।
ਆਰਾਮ ਨਾਲ ਵੀਰੇ, ਆਰਾਮ ਨਾਲ। ਆਪਾਂ ਤਾਂ ਹੀ ਆਪਾਂ ਉਸ ਹਿਸਾਬ ਨਾਲ ਹੀ ਰੇਟ ਰੱਖਿਆ। ਮਾਲਕਾਂ ਤੋਂ ਥੋੜਾ ਜਿਹਾ ਗਰੀਬ ਘਰੋਂ ਲਈ ਆ, ਚੱਲ ਠੀਕ ਆ, ਸੰਭੀ ਨਹੀਂ ਹਨਾ।
ਹਾਂ, ਗੌਰ ਘੱਟ ਹੋਈ ਵੀ ਚੱਲ ਹਨਾ,
ਹਾਂ, ਗੌਰ ਘੱਟ ਹੋਈ ਆ। ਦੂਜੇ ਸੂਏ ਸੂਣਾ ਬੈਠਦੇ ਹਜੇ ਲੋਕ ਆਮ ਕਹਿੰਦੇ ਨਾ, ਹੁਣ ਤੋਕੜਾਂ ਕੱਪੜਾ ਚੌਥੇ ਚੌਥੇ ਸੂਏ ਵਾਲੀਆਂ ਪੰਤਾਲੀ ਪੰਜਾਹ ਦੀਆਂ ਵਿਕੀ ਜਾਂਦੀਆਂ।
ਜਾਇਜ਼। ਬਾਕੀ ਤਿੰਨ ਮਹੀਨੇ ਦੀ ਮੂਹਰੇ ਰੁੱਤ ਸੋਹਣੀ ਜਾਊ ਗਰਮੀ ਲੰਘੀ ਤੋਂ, ਤੇ ਬਾਕੀ ਜਿੰਨਾ ਖਾਓ ਉਹਨਾਂ ਮੋੜੀ ਜਾਊ ਹਨਾ ਢੋਈ ਬਾਹਰ ਨੂੰ।
ਰੁੱਤ ਬਹੁਤ ਸੋਹਣੀ ਜਾਊ, ਸਹੀ ਗੱਲ ਆ। ਹਾਂ, ਇਹ ਮੋੜੀ ਜਾਊ
ਸੋ ਵੀਰੋ ਬੱਤੀ ਹਜ਼ਾਰ ਦੀ ਤੋਕੜ ਗੱਭਣ, ਜਿਹੜੇ ਵੀਰੇ ਕਹਿੰਦੇ ਅਸੀਂ ਪੈਸੇ ਡਬਲ ਕਰਦੇ ਆ, ਫਰਾਡ ਚੱਲਦਾ ਵੀ ਅਸੀਂ ਪੈਸੇ ਡਬਲ ਕਰਕੇ ਦਿੰਨੇ ਆ। ਸੋ ਆਹ ਬੈਠ ਨੇ ਤੁਹਾਡੇ ਪੈਸੇ ਡਬਲ ਕਰ ਦੇਣੇ ਨੇ ਆ। ਘੱਟੋ ਘੱਟ ਪੈਂਹਠ ਸੱਤਰ ਪਝੱਤਰ ਦੀ ਤਾਂ ਹੱਸ ਕੇ ਵੱਟਦੇ ਪਈ ਆ, ਠੀਕ ਆ।
ਆਰਾਮ ਨਾਲ ਵੀਰੇ, ਆਰਾਮ।
ਨਾਲੇ ਘੱਟੋ ਘੱਟ ਦੋ ਢਾਈ ਮਹੀਨੇ ਦੁੱਧੋਂ ਨਹੀਂ ਹਟਦੀ ਹਾਲੇ। ਇਹਨੇ ਉਹਦਾ ਢਿੱਡ ਵੀ ਤੋਰੀ ਜਾਣਾ ਗਾਹਾਂ ਤੇ ਨਾਲੇ ਪੈਸੇ ਡਬਲ ਕਰੀ ਜਾਣੇ। ਇੱਕ ਪਾਸੇ ਦਸ ਕਿੱਲੇ ਠੇਕੇ ਵਾਲਾ ਹਿਸਾਬ ਲਾ ਲੇ ਤੇ ਇੱਕ ਇਹ ਕਰਮ ਵਾਲੀ ਰਾਸ ਆ ਗਈ, ਤਾਂ ਇਹਨੇ ਦਸ ਕਿੱਲਿਆਂ ਦੇ ਠੇਕੇ ਜਿੰਨੇ ਪੈਸੇ ਕੱਲੀ ਨੇ ਬਚਾ ਦੇਣੇ ਆ। ਤੇ ਬੱਤੀ ਚੋਂ
ਮੂੰਹ ਮੱਥੇ ਦੀ ਬਹੁਤ ਸੋਹਣੀ ਆ ਯਾਰ ਬੈੜ। ਬੈੜ ਪਹਿਲੇ ਇਹੋ ਜਿਹੇ ਦੂਜੇ ਸੂਏ ਸੋਹਣਾ ਹੈਗਾ ਬੈੜ।
ਬੱਤੀ ਚੋਂ ਛੋਟ ਸੱਪਾ ਹੋ ਜਾਊਗਾ,
ਬੱਤੀ ਚ ਮਾਨਤਾਨ ਕਰਾਂ।
ਇਕੱਤੀ ਦੀ ਦੇ ਦਾਂਗੇ।
ਹਾਂ ਭਰਾ,
ਸੋ ਇਕੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰਗਾ, ਚੈੱਕ ਕਰਵਾ ਕੇ ਲੈ ਕੇ ਜਾਇਓ। ਤੋਕੜ ਗੱਭਣ ਤਿੰਨ ਮਹੀਨਿਆਂ ਦੀ, ਪੰਜ ਕਿੱਲੋ ਦੁੱਧ ਆ ਤੇ ਮੂਹਰਲੀ ਗਾੜੀ ਥੋੜੀ ਭਾਰੀ ਆ, ਮਗਰ ਥਣਾ ਦੀ ਹੌਲੀ ਆ ਥੋੜੀ। ਆਪਾਂ ਪਾਲਕ ਕੱਟੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੈ ਜੀ ਕੱਟੀ ਦੀ?
ਇਹ ਵੀਰੇ ਹੁਣ ਬਾਰਾਂ ਮਹੀਨੇ ਦੀ ਕੱਟੀ ਹੋਊਗੀ, ਸਾਲ ਦੀ ਕਹਿ ਲਾ, ਗਿਆਰਾਂ ਦੀ ਕਹਿ ਲਾ, ਹਨਾ।
ਸਾਲ ਦੀ ਕੱਟੀ ਹੋ ਗਈ। ਅੱਛਾ, ਉਸ ਮੱਝ ਦੀ ਆ ਗਈ ਹਨਾ।
ਆਹ ਮੱਝ ਦੀ ਕੱਟੀ ਆ, ਇਹ ਆਪਾਂ ਯਾਰ ਬੇਲੀ ਤੋਂ ਲਈ ਆ। ਦੁੱਧ ਨੇ ਪਹਿਲੇ ਸੂਏ ਸਤਾਰਾਂ ਕਿਲੋ ਦਿੱਤਾ, ਆਪਾਂ ਰੱਖਣ ਨੂੰ ਲਈ ਆ, ਕੋਈ ਆਪਾਂ ਊਂ ਨਹੀਂ ਫਰਾਡ ਦੇ ਕੰਮ ਬਈ ਉਹੀ ਕਹਤਾ।
ਠੀਕ ਹੈ, ਪਲੂਣ ਨੇ ਸਤਾਰਾਂ ਕਿਲੋ ਦਿੱਤਾ।
ਹਾਂ, ਇਹ ਦੂਜੇ ਸੂਏ
ਮਾੜੀ ਹੱਕੀ ਮੱਝ ਨੂੰ। ਅੱਛਾ, ਦੂਜੇ ਹੁਣ ਸੂਣਾ ਇਹਨੇ।
ਇਹਨੇ ਦੂਜੇ ਸੂਣਾ, ਆਪਾਂ ਤਾਂ ਰੱਖਣ ਨੂੰ ਲਈ ਆ ਯਾਰ ਇਹ ਮੱਝ।
ਠੀਕ ਹੈ, ਕੱਟੀ ਵੇਚਣੀ ਆ।
ਹਾਂ, ਕੱਟੀ ਹੁਣ ਵੀਰੇ ਉੱਧਰ ਜਦੋਂ ਬੰਨਾਂਗੇ ਨਾ, ਕੱਟੀ ਨੂੰ ਥਾਂ ਹੈ ਨਹੀਂਗਾ, ਇੱਕ ਦੋ ਡੰਗਰ ਹੀ ਖੜਦੇ ਆ, ਉਹ ਵੀ ਵੱਡੇ।
ਠੀਕ ਹੈ, ਕੀ ਰੇਟ ਰੱਖਿਆ ਇਹਦਾ?
ਇਹਦਾ ਯਾਰ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਮਾੜਾ ਮੋਟਾ ਕਰਾਂਗੇ ਭਰਾ ਯਾਰ।
ਮਾਨਤਾਨ ਹੋ ਜਾਊਗਾ। ਤੇ ਕੋਈ ਪਤਾ ਸਾਹਣ ਵਗੈਰਾ ਕਿਹੜੇ ਦੀ ਹੈ?
ਸਾਂਝ ਦੀ ਨਹੀਂ ਯਾਰ, ਮੈਂ ਉਹ ਮੁੰਡੇ ਤੋਂ ਪੁੱਛਿਆ ਤੇ ਬਾਕੀ ਪੁੱਛ ਵੀ ਦੇਵਾਂਗੇ ਜੇ ਕੋਈ ਕਈ ਵਾਰੀ ਬੰਦਾ ਪੁੱਛਦਾ ਵੀ ਆ।
ਠੀਕ ਹੈ।
ਸੋ ਆਪਣੇ ਕੋਲੇ ਨੰਬਰ ਹੈਗਾ ਢਿੱਲੋਂ ਦਾ।
ਠੀਕ ਹੈ, ਸੋ ਥਣ ਚਾਰ ਹੀ ਹੈ ਜਮਾ।
ਚਾਰੇ ਥਾਣਾ ਘੋੜੀ ਵਰਗੀ ਕੱਟੀ ਆ ਯਾਰ ਦੇਖ।
ਠੀਕ ਹੈ, ਪੋਲੀ ਝੋਲੀ ਦੀ ਪੱਚੀ ਹਜ਼ਾਰ ਰੁਪਏ ਕੀਮਤ ਆ।
ਹਾਂ, ਨੰਬਰ ਸਤੱਤਰ ਇੱਕ ਚੁਰਾਨਵੇਂ ਪਚਵੰਜਾ ਪੰਜ ਬਾਰਾਂ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ। ਠੀਕ ਹੈ, ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ, ਵੀਡੀਓ ਦੇਖਣ।